ਦੋਸਤੋ, ਟੈਲੈਂਟ ਲੋਕਾਂ ਨੂੰ ਦੁਨੀਆ ਵਿੱਚ ਹਮੇਸ਼ਾ ਲਈ ਅਮਰ ਬਣਾ ਦਿੰਦਾ ਹੈ। ਇਤਿਹਾਸ ਵਿੱਚ ਇਦਾਂ ਦੇ ਬਹੁਤ ਸਾਰੇ ਲੋਕ ਹੋਏ ਜਿਹੜੇ ਆਪਣੇ ਟੈਲੈਂਟ ਦੇ ਦਮ ਤੇ ਸਿਖਰ ਤੇ ਪਹੁੰਚ ਗਏ ਅਤੇ ਟੂਪਾਕ ਵੀ ਉਹਨਾਂ ਲੋਕਾਂ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਆਪਣੇ ਟੈਲੈਂਟ ਕਰਕੇ ਪੂਰੀ ਦੁਨੀਆ ਵਿੱਚ ਪਹਿਚਾਨ ਬਣਾਈ ਅਤੇ ਬਾਅਦ ਵਿੱਚ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਲਈ ਅਮਰ ਹੋ ਗਏ। ਦੋਸਤੋ, ਅਗਰ ਤੁਸੀਂ ਟੂਪਾਕ ਬਾਰੇ ਨਹੀਂ ਜਾਣਦੇ ਤਾਂ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਟੂਪਾਕ ਇੱਕ ਅਮਰੀਕਨ ਰੈਪਰ ਅਤੇ ਐਕਟਰ ਸਨ ਜਿਨ੍ਹਾਂ ਨੂੰ ਦੁਨੀਆ ਦਾ ਬੈਸਟ ਰੈਪਰ ਆਲ ਟਾਈਮ ਕਿਹਾ ਜਾਂਦਾ ਹੈ ਅਤੇ ਉਹਨਾਂ ਦਾ ਨਾਮ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਹਾਈਐਸਟ ਸੈਲਿੰਗ ਰੈਪ ਆਰਟਿਸਟ ਵੱਲੋਂ ਦਰਜ ਹੈ ਅਤੇ ਉਹਨਾਂ ਦੀ 7 ਕਰੋੜ 50 ਲੱਖ ਐਲਬਮ ਦੀਆਂ ਕਾਪੀਆਂ ਵੇਚੀਆਂ ਜਾ ਚੁੱਕੀਆਂ ਹਨ, ਜਿਨ੍ਹਾਂ ਵਿੱਚੋਂ 5 ਕਰੋੜ ਕਾਪੀਆਂ ਸਿਰਫ ਯੂਨਾਈਟਿਡ ਸਟੇਟ ਵਿੱਚ ਹੀ ਵੇਚੀਆਂ ਗਈਆਂ ਸਨ। ਦੋਸਤੋ, ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਟੂਪਾਕ ਦਾ ਐਡਾ ਵੱਡਾ ਮੁਕਾਮ ਪਾਉਣ ਲਈ ਬਹੁਤ ਸਾਲ ਲੱਗੇ ਹੋਣਗੇ, ਬਹੁਤ ਦਹਾਕੇ ਲੱਗੇ ਹੋਣਗੇ, ਪਰ ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਵੇਗੀ ਕਿ ਉਹਨਾਂ ਨੇ ਇਹ ਨਾਮ ਥੋੜ੍ਹੇ ਹੀ ਸਾਲਾਂ ਵਿੱਚ ਕਮਾਇਆ ਸੀ। ਜਦੋਂ ਉਹ ਸਿਰਫ 25 ਸਾਲ ਦੇ ਸਨ, ਉਦੋਂ ਉਹਨਾਂ ਤੇ ਹਮਲਾਵਰਾਂ ਨੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ ਸੀ। ਪਰ ਆਪਣੀ ਮੌਤ ਦੇ 25 ਸਾਲਾਂ ਬਾਅਦ ਵੀ ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਹਨ ਅਤੇ ਬੜੇ-ਬੜੇ ਰੈਪਰ ਉਹਨਾਂ ਨੂੰ ਆਪਣਾ ਆਦਰਸ਼ ਮੰਨਦੇ ਹਨ, ਜਿਵੇਂ ਕਿ Sidhu Moose Wala ਵੀ ਟੂਪਾਕ ਨੂੰ ਆਪਣਾ ਆਦਰਸ਼ ਮੰਨਦੇ ਸਨ। ਉਹਨਾਂ ਦੀ ਪਿਛਲੇ ਦਿਨੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਦੋਸਤੋ, ਟੂਪਾਕ ਦੀ ਜ਼ਿੰਦਗੀ ਦੀ ਸ਼ੁਰੂਆਤ 16 ਜੂਨ 1971 ਨੂੰ ਹੁੰਦੀ ਹੈ, ਜਦੋਂ ਅਮਰੀਕਾ ਦੀ ਨਿਊਯਾਰਕ ਸਿਟੀ ਵਿੱਚ Tupac ਅਮਰੂ ਸ਼ਾਕੁਰ ਦਾ ਜਨਮ ਹੁੰਦਾ ਹੈ। ਉਹਨਾਂ ਦੇ ਪਿਤਾ ਦਾ ਨਾਮ ਬਿਲੀ ਗਾਰਲੈਂਡ ਸੀ ਅਤੇ ਉਹਨਾਂ ਦੀ ਮਾਤਾ ਦਾ ਨਾਮ ਆਫਨੀ ਸ਼ਾਕੁਰ ਸੀ ਅਤੇ ਉਹ ਦੋਵੇਂ ਹੀ ਬਲੈਕ ਪੈਂਥਰ ਨਾਮ ਦੀ ਪਾਰਟੀ ਦੇ ਮੈਂਬਰ ਸਨ, ਜਿਸ ਕਰਕੇ ਉਹਨਾਂ ਉੱਤੇ ਕਈ ਸਾਰੇ ਕ੍ਰਿਮੀਨਲ ਚਾਰਜਰ ਵੀ ਲੱਗੇ ਹੋਏ ਸਨ। ਟੂਪੈਕ ਦੇ ਜਨਮ ਤੋਂ ਇੱਕ ਮਹੀਨਾ ਪਹਿਲਾਂ ਹੀ ਉਹਨਾਂ ਦੀ ਮਾਂ ਦੇ ਉੱਤੇ ਲੱਗੇ 150 ਚਾਰਜਸ ਹਟਾ ਲਏ ਗਏ ਸਨ। ਇਸ ਲਈ ਟੂਪੈਕ ਦਾ ਜਨਮ ਇਦਾਂ ਦੇ ਲੋਕਾਂ ਵਿੱਚ ਗੁਜ਼ਰਿਆ ਜਿਹੜੇ ਕਿ ਕਈ ਸਾਰੇ ਕ੍ਰਿਮੀਨਲ ਕੇਸਾਂ ਵਿੱਚ ਸ਼ਾਮਿਲ ਸਨ। ਉਹਨਾਂ ਨੇ ਗਰੀਬੀ ਅਤੇ ਬਦਹਾਲੀ ਵਿੱਚ ਆਪਣਾ ਜੀਵਨ ਗੁਜ਼ਾਰਿਆ। ਟੂਪੈਕ ਨੇ 1983 ਦੇ ਵਿੱਚ ਇੱਕ ਲੋਕਲ ਡਰਾਮੇ ਦੇ ਵਿੱਚ ਐਕਟਿੰਗ ਕੀਤੀ। ਉਦੋਂ ਤੋਂ ਹੀ ਉਹਨਾਂ ਨੂੰ ਐਕਟਿੰਗ ਦੇ ਨਾਲ ਪਿਆਰ ਹੋ ਗਿਆ ਅਤੇ ਉਹ ਅੱਗੇ ਜਾ ਕੇ ਇਸ ਫੀਲਡ ਵਿੱਚ ਕੈਰੀਅਰ ਬਣਾਉਣ ਦੀ ਸੋਚਣ ਲੱਗੇ ਅਤੇ ਫਿਰ 1986 ਵਿੱਚ ਟੂਪਾਕ ਦੇ ਪਰਿਵਾਰ ਬਾਲਟੀਮੋਰ, ਮੈਰੀਲੈਂਡ ਵਿੱਚ ਸ਼ਿਫਟ ਹੋ ਗਏ, ਜਿੱਥੇ ਉਹਨਾਂ ਨੇ ਆਪਣਾ ਬਚਪਨ ਤੇ ਜਵਾਨੀ ਕਈ ਸਾਰੇ ਸਕੂਲਾਂ ਵਿੱਚ ਪੜ੍ਹਾਈ ਕਰਕੇ ਗੁਜ਼ਾਰਿਆ, ਜਿੱਦਾਂ ਕਿ ਤਮਿਲ ਪਾਈ ਹਾਈ ਸਕੂਲ, ਅਨਵਰ ਹਾਈ ਸਕੂਲ ਅਤੇ ਬਾਲਟੀਮੋਰ ਸਕੂਲ ਆਫ ਆਰਟਸ। ਅਤੇ ਉਹ ਆਪਣੇ ਸਕੂਲ ਟਾਈਮ ਤੋਂ ਹੀ ਇੱਕ ਟੈਲੈਂਟਡ ਰੈਪਰ ਬਣ ਚੁੱਕੇ ਸਨ ਅਤੇ ਉੱਥੇ ਉਹਨਾਂ ਨੇ ਬਹੁਤ ਸਾਰੇ ਰੈਪ ਮੁਕਾਬਲਿਆਂ 'ਚ ਫਸਟ ਪ੍ਰਾਈਜ਼ ਹਾਸਲ ਕੀਤਾ। ਫਿਰ ਉਹਨਾਂ ਨੇ ਆਪਣੇ ਰੈਪ ਦੀਆਂ ਸਕਿੱਲਸ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਲੀਨਾ ਨਾਲ ਮਿਲ ਕੇ ਕਲਾਸਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਉਸੇ ਸਾਲ ਲੀਨਾ ਨੇ ਇੱਕ ਕੰਸਰਟ ਦਾ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਸਟ੍ਰਿਕਟਲੀ ਡੋਪ ਗਰੁੱਪ ਦੇ ਨਾਲ ਇਹਨਾਂ ਨੇ ਪਰਫਾਰਮੈਂਸ ਕੀਤਾ ਅਤੇ ਬਾਅਦ ਵਿੱਚ 1990 ਨੂੰ ਉਹਨਾਂ ਨੇ ਡਿਜੀਟਲ ਅੰਡਰਗਰਾਉਂਡ ਦੇ ਨਾਲ ਵੀ ਕੰਮ ਕੀਤਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਣਾ ਸੋਲੋ ਐਲਬਮ ਨਵੰਬਰ 1991 ਨੂੰ 2Pacalypse release ਕੀਤਾ, ਜਿਹੜਾ ਕਿ ਉਸ ਵੇਲੇ ਦੀਆਂ ਸਮਾਜਿਕ ਮੁੱਦੇ ਜਿਵੇਂ ਕਿ racism, poverty, violence, teenage pregnancy ਉੱਤੇ ਆਧਾਰਿਤ ਸੀ। ਉਸ ਵੇਲੇ ਦੇ ਇਹ ਮੁੱਦਿਆਂ ਉੱਤੇ ਆਵਾਜ਼ ਉਠਾਉਣ ਲਈ ਉਹਨਾਂ ਨੂੰ ਬਹੁਤ ਸਾਰੇ ਫੈਨ ਮਿਲ ਗਏ ਅਤੇ ਉਹਨਾਂ ਦੀ ਕੰਟਰੋਵਰਸੀ ਦਾ ਵੀ ਸਾਹਮਣਾ ਕਰਨਾ ਪਿਆ। ਅਤੇ ਫਿਰ ਟੂਪੈਕ ਦੀ ਦੂਸਰੀ ਐਲਬਮ ਨੂੰ 1993 ਨੂੰ ਰਿਲੀਜ਼ ਕੀਤਾ ਗਿਆ ਅਤੇ ਇਹ ਐਲਬਮ ਪਹਿਲਾਂ ਵਾਲੀ ਐਲਬਮ ਨਾਲੋਂ ਵੀ ਕਿਤੇ ਜ਼ਿਆਦਾ ਸਫਲ ਹੋਈ। ਇਸ ਨੇ ਟੂਪੈਕ ਦੀ ਲੋਕਪ੍ਰਿਯਤਾ ਨੂੰ ਹੋਰ ਚਾਰ ਚੰਦ ਲਗਾ ਦਿੱਤੇ।
ਜਿਨ੍ਹਾਂ ਦੀ ਪਹਿਲੀ ਐਲਬਮ ਠੱਗ ਲਾਈਫ 1994 ਨੂੰ ਆਈ, ਜਿਹੜੀ ਕਿ ਟੂਪਾਕ ਦੀ ਹੁਣ ਤੱਕ ਦੀ ਸਭ ਤੋਂ ਸਫਲ ਐਲਬਮ ਸਾਬਤ ਹੋਈ ਅਤੇ ਇਸ ਐਲਬਮ ਨੂੰ ਯੂਨਾਈਟਿਡ ਸਟੇਟ ਦੇ ਵਿੱਚ ਗੋਲਡ ਦਾ ਦਰਜਾ ਮਿਲਿਆ। ਇਸ ਦੇ ਨਾਲ ਹੀ ਟੂਪਾਕ ਬਹੁਤ ਸਾਰੀ ਕੰਟਰੋਵਰਸੀ ਦਾ ਵੀ ਸਾਹਮਣਾ ਕਰਨਾ ਪਿਆ ਅਤੇ ਉਹਨਾਂ ਉੱਤੇ ਬਹੁਤ ਸਾਰੇ ਗੰਭੀਰ ਆਰੋਪ ਲਗਾਏ ਗਏ ਅਤੇ ਨਾਲ ਹੀ ਸੈਕਸੁਅਲ ਅਸਾਲਟ ਲਈ ਉਹਨਾਂ ਨੂੰ ਜੇਲ੍ਹ ਵਿੱਚ ਜਾਣਾ ਪਿਆ। ਉਸ ਸਮੇਂ ਕੰਟਰੋਵਰਸੀ ਵਿੱਚ ਘਿਰੇ ਟੂਪਾਕ ਦੇ ਉੱਤੇ ਗੋਲੀਆਂ ਵੀ ਚਲਾਈਆਂ ਗਈਆਂ। ਉਸ ਵੇਲੇ ਉਹ ਬਾਲ-ਬਾਲ ਬਚ ਗਏ। ਜੇਲ੍ਹ ਵਿੱਚ ਰਹਿੰਦੇ ਹੋਏ ਟੂਪਾਕ ਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਤੇ ਮਿਊਜ਼ਿਕ ਦਾ ਕੰਮ ਜਾਰੀ ਰੱਖਿਆ ਅਤੇ ਫਿਰ ਮਾਰਚ 1995 ਨੂੰ ਆਪਣਾ ਤੀਸਰਾ album Me Against the World release ਕੀਤਾ, ਜਿਹੜੀ ਕਿ ਲਾਂਚ ਹੋਣ ਤੋਂ ਬਾਅਦ ਹੀ ਲੋਕਾਂ ਦੀ ਸਭ ਤੋਂ ਪਸੰਦੀਦਾ ਐਲਬਮ ਬਣ ਗਈ। ਇਹ ਬਿਲਬੋਰਡ ਦੇ ਚਾਰਟ ਦੇ ਉੱਤੇ ਨੰਬਰ 4 ਤੇ ਪਹੁੰਚ ਗਈ। ਇਸ ਤੋਂ ਬਾਅਦ ਟੂਪਾਕ ਦੀ ਆਖਰੀ ਐਲਬਮ ਆਲ ਆਈਜ਼ ਔਨ ਮੀ 1996 ਨੂੰ ਰਿਲੀਜ਼ ਕੀਤੀ ਗਈ। ਇਸ ਐਲਬਮ ਦੇ 5 ਸਿੰਗਲਸ ਇੱਕ ਮਹੀਨੇ ਦੇ ਵਿੱਚ ਹੀ ਮਲਟੀ ਪਲਾਟੀਨਮ ਬਣ ਗਏ। ਦੋਸਤੋ, 7 ਸਤੰਬਰ 1996 ਨੂੰ ਟੂਪਾਕ ਆਪਣੇ ਦੋਸਤਾਂ ਦੇ ਨਾਲ ਇੱਕ ਬਾਕਸਿੰਗ ਦਾ ਮੈਚ ਦੇਖ ਕੇ ਵਾਪਸ ਆ ਰਹੇ ਸਨ ਅਤੇ ਉਦੋਂ ਰਸਤੇ ਵਿੱਚ ਉਹਨਾਂ ਉੱਤੇ ਹਮਲਾਵਰਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹਨਾਂ ਦੇ 4 ਗੋਲੀਆਂ ਲੱਗੀਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਪਰ 6 ਦਿਨਾਂ ਦੇ ਬਾਅਦ 13 ਸਤੰਬਰ 1996 ਨੂੰ ਉਹਨਾਂ ਦੀ ਮੌਤ ਹੋ ਗਈ। ਪਰ ਦੋਸਤੋ, ਇੰਨੀ ਛੋਟੀ ਉਮਰ ਦੇ ਵਿੱਚ ਹੀ ਲੋਕਾਂ ਦੇ ਦਿਲਾਂ ਵਿੱਚ ਆਪਣੀ ਬਹੁਤ ਹੀ ਜਗ੍ਹਾ ਬਣਾ ਲਈ ਸੀ ਅਤੇ ਉਹਨਾਂ ਦੀਆਂ ਪਹਿਲਾਂ ਕੀਤੀਆਂ ਗਈਆਂ ਕਈ ਗਾਣਿਆਂ ਦੀ ਰਿਕਾਰਡਿੰਗਾਂ ਨੂੰ ਉਹਨਾਂ ਦੀ ਮੌਤ ਤੋਂ ਬਾਅਦ ਰਿਲੀਜ਼ ਕੀਤਾ ਗਿਆ। ਅਗਰ ਉਹਨਾਂ ਦੀ ਪਰਸਨਲ ਜ਼ਿੰਦਗੀ ਦੀ ਗੱਲ ਕਰੀਏ ਤਾਂ ਉਹਨਾਂ ਨੇ 1995 ਨੂੰ ਕੈਸਾ ਮੋਰਿਸ ਨਾਲ ਵਿਆਹ ਰਚਾਇਆ ਸੀ, ਪਰ ਵਿਆਹ ਦੇ 1 ਸਾਲ ਬਾਅਦ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਉਹਨਾਂ ਦੀ ਜ਼ਿੰਦਗੀ ਬਾਰੇ ਜਾਣਨ ਤੋਂ ਬਾਅਦ ਕੁੱਲ ਮਿਲਾ ਕੇ ਇਹੀ ਕਹਿਣਾ ਚਾਹੁੰਦਾ ਹਾਂ, ਭਾਵੇਂ ਹੀ ਉਹਨਾਂ ਨੇ ਛੋਟੀ ਜਿਹੀ ਜ਼ਿੰਦਗੀ ਜੀ ਕੇ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ, ਪਰ ਆਪਣੇ ਫੈਨਸ ਦੇ ਦਿਲਾਂ ਵਿੱਚ, ਚਾਹਣ ਵਾਲਿਆਂ ਦੇ ਦਿਲਾਂ ਵਿੱਚ ਹਮੇਸ਼ਾ ਹੀ ਜਿਉਂਦੇ ਰਹਿਣਗੇ। ਦੋਸਤੋ, ਉਮੀਦ ਕਰਦੇ ਹਾਂ ਕਿ ਟੂਪਾਕ ਦੀ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਵੀਡੀਓ ਨੂੰ ਦੇਖਣ ਲਈ, ਆਪਣਾ ਟਾਈਮ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ।